ਹਨਾ। ਮਿੱਠਾ ਖਾਣ ਨੂੰ ਜੇ ਤੁਹਾਡਾ ਦਿਲ ਕਰਦਾ ਤਾਂ ਤੁਸੀਂ ਆਹ ਜਿਹੜੇ ਨੇ ਤੁਸੀਂ ਹਨਾ ਇਦਾਂ ਦੇ ਤੁਸੀਂ ਖੰਜੂਰ, ਇਹਨਾਂ ਦਾ ਬਹੁਤ ਹੀ ਜ਼ਿਆਦਾ ਬੈਨੀਫਿਟ ਆ ਇਹਦੇ ਵਿੱਚ ਕੈਲਸ਼ੀਅਮ ਹੋ। ਮਿੱਠਾ ਖਾਣ ਨੂੰ ਜੀ ਕਰਦਾ ਜਾਂ ਤਾਂ ਤੁਸੀਂ ਦੇਖੋ ਸੌਂਕੀ ਹੈ ਜਿਹੜੀ ਹਨਾ, ਸੌਂਕੀ ਹੈ ਜਿਹੜੀ, ਇਹ ਤੁਸੀਂ ਇਹ ਖਾ ਸਕਦੇ ਹੋ, ਜਾਂ ਫਿਰ ਨਾ ਤਾਂ ਇਹ ਤੁਹਾਨੂੰ ਸ਼ੂਗਰ ਹੋਣ ਦੇਗਾ, ਨਾ ਤੁਹਾਡਾ ਇਹ ਬੋਡੀ weight ਤੁਹਾਡਾ ਵਧਾਏਗਾ ਜੀ, ਤੇ ਤੁਹਾਡੇ ਅੰਦਰ ਜਾਨ ਆ ਜਿਹੜੀ ਅੰਨੀ ਜਾਨ ਪਾ ਜਾਏਗਾ। ਤਾਂ ਜੇ ਤੁਸੀਂ ਵਧੀਆ ਜ਼ਿੰਦਗੀ ਜਿਉਣਾ ਚਾਹੁੰਦੇ ਹੋ, ਸਰੀਰ ਤਕੜਾ ਕਰਨਾ ਚਾਹੁੰਦੇ ਹੋ, ਤਾਂ ਆਹ ਚੀਜ਼ਾਂ ਖਾਣੀਆਂ ਸ਼ੁਰੂ ਕਰ ਦਿਓ। ਦੇਖੋ, ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.SAROAY-FITNESS ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ ਬਹੁਤ ਹੀ ਵਧੀਆ ਇਹੋ ਜਿਹੀਆਂ ਚੀਜ਼ਾਂ ਸ਼ੇਅਰ ਕਰਾਂਗਾ। ਅਗਰ ਤੁਸੀਂ ਆਪਣੀ ਡਾਈਟ ਦੇ ਵਿੱਚ ਤੁਸੀਂ ਉਹ ਚੀਜ਼ਾਂ ਤੁਸੀਂ ਸ਼ਾਮਿਲ ਕਰ ਲੈਂਦੇ ਹੋ, ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਉਹ ਚੀਜ਼ਾਂ ਤੁਸੀਂ ਖਾਣੀਆਂ ਸ਼ੁਰੂ ਕਰ ਦਿੰਦੇ ਹੋ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਹਾਡਾ ਜਿਹੜਾ ਸਰੀਰ ਹੈ ਨਾ ਲੋਹੇ ਵਰਗਾ ਹੋ ਜਾਊਗਾ, ਜਾਨ ਤੁਹਾਡੇ ਵਿੱਚ ਨਾ ਚੀਤੇ ਵਰਗੀ ਜਾਨ ਆ ਜਾਊਗੀ, ਮੈਂ ਤੁਹਾਨੂੰ ਗਾਰੰਟੀ ਦਿੰਦਾ। ਉਹ ਬਹੁਤ ਹੀ ਵਧੀਆ ਚੀਜ਼ਾਂ ਨੇ, ਉਹ ਸਾਨੂੰ ਹਰੇਕ ਇਨਸਾਨ ਨੂੰ, ਹਰੇਕ ਲੇਡੀਜ਼ ਨੂੰ, ਹਰੇਕ ਜੈਂਟਸ ਨੂੰ ਉਹ ਚੀਜ਼ ਸਾਨੂੰ ਖਾਣੀ ਚਾਹੀਦੀ ਆ। ਕਿਉਂਕਿ ਅਸੀਂ ਕੀ ਕਰਦੇ ਹਾਂ, ਅਸੀਂ ਲੋਕ ਨਾ ਫਾਸਟ ਫੂਡ ਦੇ ਪਿੱਛੇ ਜ਼ਿਆਦਾ ਭੱਜਦੇ ਪਏ ਹਾਂ। ਜਿਹੜੀਆਂ ਚੀਜ਼ਾਂ ਵਧੀਆ ਨੇ ਅਸੀਂ ਉਹ ਚੀਜ਼ਾਂ ਨਾ ਤਾਂ ਅਸੀਂ ਆਪ ਖਾਂਦੇ ਪਏ ਹਾਂ ਤੇ ਨਾ ਅਸੀਂ ਆਪਣੇ ਬੱਚਿਆਂ ਨੂੰ ਖਵਾ ਰਹੇ ਹਾਂ, ਕਿਉਂਕਿ ਉਹ ਜਿਹੜੀਆਂ ਚੀਜ਼ਾਂ ਨੇ ਉਹ ਸਾਡੇ ਲਈ ਇੱਕ ਤਾਕਤ ਦਾ ਖਜ਼ਾਨਾ ਨੇ। ਉਹਦੇ ਨਾਲ ਦੇਖੋ ਤੁਹਾਡੇ ਬੋਡੀ ਦੇ ਅੰਦਰ ਜਾਨ ਤਾਂ ਆਏਗੀ ਆਏਗੀ, ਉਹਦੇ ਨਾਲ ਤੁਹਾਡਾ ਜਿਹੜਾ ਦਿਮਾਗ ਆ ਹਨਾ, ਦਿਮਾਗ ਵੀ ਤੁਹਾਡਾ ਬਹੁਤ ਫਾਸਟ ਹੋ ਜਾਏਗਾ, ਦਿਮਾਗ ਦੀ ਮੈਮਰੀ ਬਹੁਤ ਤੇਜ਼ ਹੋ ਜਾਏਗੀ ਤੇ ਤੁਸੀਂ ਮਤਲਬ ਵੀ ਆਪਣੇ ਆਪ ਨੂੰ ਫਿੱਟ ਮਹਿਸੂਸ ਕਰੋਗੇ। ਤੁਹਾਡੀ ਉਮਰ ਦੇ ਵਿੱਚ ਵੀ ਵਾਧਾ ਹੋਏਗਾ ਉਹਦੇ ਵਿੱਚ ਤੇ ਬੁਢਾਪਾ ਵੀ ਤੁਹਾਨੂੰ ਘਟੇਗਾ। ਜਿਨ੍ਹਾਂ ਦੇ ਗੋਡੇ ਮੋਢੇ ਜਿੰਨੇ ਵੀ ਜੁਆਇੰਟ ਵਗੈਰਾ ਦੁਖਦੇ ਆ ਉਹ ਵੀ ਦੁਖਣੋਂ ਹਟ ਜਾਣਗੇ। ਉਹ ਕਿਹੜੀਆਂ ਚੀਜ਼ਾਂ ਨੇ, ਤੁਸੀਂ ਕਿਵੇਂ ਖਾਣੀਆਂ ਨੇ, ਕਿਵੇਂ ਨਹੀਂ ਖਾਣੀਆਂ ਹਨਾ, ਇੱਦਾਂ ਤਾਂ ਮਤਲਬ ਵੀ ਬਹੁਤ ਸਾਰੀਆਂ ਮਤਲਬ ਵੀ ਚੀਜ਼ਾਂ ਨੇ ਹਨਾ। ਮੈਂ ਨਾ ਅਲੱਗ-ਅਲੱਗ ਪਾਰਟ ਦੇ ਵਿੱਚ ਵੀਡੀਓ ਬਣਾ ਕੇ ਲੈ ਕੇ ਆਵਾਂਗਾ ਤੇ ਉਹ ਮੈਂ ਤੁਹਾਨੂੰ ਦੱਸਦਾ ਰਹਾਂਗਾ ਵੀ ਤੁਸੀਂ ਕਿਹੜੀ ਚੀਜ਼ ਕਦੋਂ ਖਾਣੀ ਹੈ ਤੇ ਕਿਵੇਂ ਖਾਣੀ ਆ। ਸੋ ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਮੈਂ ਲੈ ਕੇ ਆਇਆ ਵਾਂ, ਉਹ ਲੈ ਕੇ ਆਇਆ ਵਾਂ ਵੀ ਜਿਹੜੇ ਸੀਡਸ ਵਗੈਰਾ ਹੁੰਦੇ ਨੇ ਸਾਨੂੰ ਹਨਾ, ਉਹ ਖਾਣੇ ਚਾਹੀਦੇ ਨੇ। ਸੋ ਜਿਹੜੇ ਮੈਂ ਆਪਣੇ ਡੇਲੀ ਦੀ ਰੂਟੀਨ ਦੇ ਵਿੱਚ ਮੈਂ ਆਪ ਯੂਜ਼ ਕਰਦਾ, ਖੁਦ ਮੈਂ ਆਪ ਵੀ ਖਾਂਦਾ ਵਾਂ, ਅਲੱਗ-ਅਲੱਗ ਤਰੀਕੇ ਨਾਲ ਖਾਂਦਾ ਵਾਂ ਹਨਾ। ਸੋ ਉਹ ਕਿਹੜੇ ਫੂਡ ਨੇ ਜਿਹੜੇ ਮੈਂ ਆਪ ਖੁਦ ਕਾਫੀ ਸਾਲਾਂ ਤੋਂ ਖਾ ਰਿਹਾ ਵਾਂ ਤੇ ਮੈਨੂੰ ਬਹੁਤ ਜ਼ਿਆਦਾ ਉਹਦਾ ਬੈਨੀਫਿਟ ਮਿਲਦਾ ਪਿਆ ਵਾ। ਸੋ ਆਓ ਦੋਸਤੋ, ਮੈਂ ਤੁਹਾਨੂੰ ਦਿਖਾਉਣਾ ਵਾਂ। ਤੁਸੀਂ ਦੇਖ ਸਕਦੇ ਹੋ ਆਹ ਮੈਂ ਟੇਬਲ ਤੇ ਨਾ ਕੁਝ ਚੀਜ਼ਾਂ ਸਜਾਈਆਂ ਹੋਈਆਂ ਨੇ, ਜਿਵੇਂ ਤੁਸੀਂ ਇੱਕ ਆਹ ਦੇਖ ਲਓ ਹਨਾ, ਖਜੂਰ ਹੋ ਗਏ, ਓਟਸ ਹੋ ਗਏ, ਪੰਪਕਿਨ ਸੀਡਸ ਹੋ ਗਏ, ਬਟਰ ਹੋ ਗਿਆ, ਅਖਰੋਟ ਹੋ ਗਏ, ਇਹ ਪਿਸਤਾ ਹੋ ਗਿਆ, ਬਦਾਮ, ਇਹ ਸੋਰੀ ਕਾਜੂ ਹੋ ਗਏ, ਸੌਂਕੀ ਹੋ ਗਈ, ਇਹ ਮਗਜ ਹੋ ਗਏ ਤੇ ਇਹ ਸੌਂਕੀ ਬਲੈਕ ਕਲਰ ਦੀ ਆ ਤੇ ਇਹ ਬਦਾਮ ਹੋ ਗਏ ਜੀ। ਠੀਕ ਹੈ ਜੀ, ਇਹ ਚੀਜ਼ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ, ਦੇਖੋ ਜਿਹੜੇ ਇਹ ਖਜੂਰ ਨੇ ਹਨਾ, ਇਹ ਬਹੁਤ ਵਧੀਆ ਖਜੂਰ ਨੇ। ਜਿਵੇਂ ਮੰਨ ਕੇ ਚੱਲੋ ਸਾਨੂੰ ਨਾ ਮਿੱਠਾ ਖਾਣ ਦੀ ਆਦਤ ਹੁੰਦੀ ਆ, ਸਾਡੀ ਸਾਰਿਆਂ ਦੀ ਆਦਤ ਆ, ਅਸੀਂ ਕੋਈ ਵੀ ਚੀਜ਼ ਬਣਾਉਂਦੇ ਹਾਂ ਉਹਦੇ ਵਿੱਚ ਮਿੱਠਾ ਅਸੀਂ ਪਾਉਂਦੇ ਹੀ ਪਾਉਂਦੇ ਹਾਂ ਹਨਾ। ਮਿੱਠਾ ਖਾਣ ਨੂੰ ਜੇ ਤੁਹਾਡਾ ਦਿਲ ਕਰਦਾ ਤਾਂ ਤੁਸੀਂ ਆਹ ਜਿਹੜੇ ਨੇ ਤੁਸੀਂ ਹਨਾ ਇੱਦਾਂ ਦੇ ਤੁਸੀਂ ਖਜੂਰ ਲਿਆ ਕੇ ਤੁਸੀਂ ਆਪਣੇ ਘਰ ਦੇ ਵਿੱਚ ਰੱਖ ਲਓ। ਇਹਨਾਂ ਦੇ ਤੁਸੀਂ ਜਿਹੜੇ ਬੀਜ ਹੁੰਦੇ ਨੇ ਉਹ ਕੱਢ ਕੇ ਮਤਲਬ ਤੁਸੀਂ ਇਹਨਾਂ ਨੂੰ ਗ੍ਰਾਈਂਡ ਕਰਕੇ ਰੱਖ ਲਓ। ਇਹਦੇ ਵਿੱਚ ਤੁਸੀਂ ਕੋਈ ਵੀ ਚੀਜ਼ ਬਣਾ ਸਕਦੇ ਹੋ ਨਾ। ਇਹ ਮਤਲਬ ਵੀ ਕੁਦਰਤੀ ਮਿੱਠਾ ਵਾ, ਨਾ ਤਾਂ ਇਹ ਤੁਹਾਨੂੰ ਸ਼ੂਗਰ ਹੋਣ ਦੇਗਾ, ਨਾ ਤੁਹਾਡਾ ਇਹ ਬੋਡੀ weight ਤੁਹਾਡਾ ਵਧਾਏਗਾ ਜੀ, ਤੇ ਤੁਹਾਡੇ ਅੰਦਰ ਜਾਨ ਆ ਜਿਹੜੀ ਅੰਨੀ ਜਾਨ ਪਾ ਜਾਏਗਾ ਤੁਹਾਡੇ ਅੰਦਰ ਤੇ ਲੋਹੇ ਵਰਗਾ ਸਰੀਰ ਹੋ ਜਾਏਗਾ ਤੁਹਾਡਾ ਹਨਾ। ਤੇ ਉਸ ਤੋਂ ਬਾਅਦ ਆ ਗਿਆ ਮਤਲਬ ਵੀ ਇਹ ਹੋ ਗਿਆ ਓਟਸ ਹੋ ਗਏ ਹਨਾ। ਇਹ ਓਟਸ ਬਹੁਤ ਵਧੀਆ ਵਾ। ਸਾਡੀ ਆਦਤ ਪਤਾ ਕੀ ਬਣੀ ਹੋਈ ਆ, ਅਸੀਂ ਆਟਾ ਖਾਂਦੇ ਆ, ਠੀਕ ਆ, ਆਟੇ ਦੇ ਮਗਰ ਪਏ ਹੋਏ ਆ, ਕਣਕ ਦੇ ਮਗਰ ਪਏ ਹੋਏ ਆ, ਆਟਾ ਹੋ ਗਿਆ, ਮੈਦਾ ਹੋ ਗਿਆ, ਬੇਸਣ ਹੋ ਗਿਆ, ਇਹੋ ਜਿਹੀ ਚੀਜ਼ਾਂ ਅਸੀਂ ਖਾਈ ਜਾਂਦੇ ਹਾਂ। ਸੋ ਸਾਨੂੰ ਜਿਹੜੇ ਓਟਸ ਆ ਨਾ, ਓਟਸ ਸਾਨੂੰ ਖਾਣੇ ਚਾਹੀਦੇ ਆ। ਓਟਸ ਦੇ ਵਿੱਚ ਪ੍ਰੋਟੀਨ ਵੀ ਆ, ਫਾਈਬਰ ਸਾਰਿਆਂ ਨਾਲੋਂ ਵੱਧ ਆ ਇਹਦੇ ਵਿੱਚ। ਇਹਦਾ ਤੁਸੀਂ ਆਟਾ ਵੀ ਬਣਾ ਸਕਦੇ ਹੋ, ਇਹਨੂੰ ਪੀਸ ਕੇ ਤੁਸੀਂ ਗ੍ਰਾਈਂਡ ਕਰਕੇ ਰੱਖ ਲਓ, ਇਹਦਾ ਆਟਾ ਬਣਾ ਕੇ ਤੁਸੀਂ ਇਹਦੀ ਰੋਟੀ ਬਣਾ ਲਓ, ਇਹਦਾ ਪੂੜਾ ਬਣਾ ਲਓ, ਜੋ ਕੁਛ ਮਰਜ਼ੀ ਬਣਾ ਲਓ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ, ਇਹ ਹੈਗਾ ਪੰਪਕਿਨ ਸੀਡਸ ਆ ਨਾ, ਇਹ ਗ੍ਰੀਨ ਕਲਰ ਦੇ ਸੀਡਸ ਹੁੰਦੇ ਆ, ਪੰਪਕਿਨ ਸੀਡਸ। ਮਤਲਬ ਜੇ ਦੇਖਿਆ ਜਾਵੇ ਨਾ, ਸੀਡਸ ਹੁੰਦੇ ਨੇ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਨੇ, ਬਹੁਤ ਸਾਰੇ ਸੀਡਸ ਹੁੰਦੇ ਨੇ। ਸੋ ਮੈਂ ਸਾਰੇ ਸੀਡਸ ਵਰਤਦਾ ਵਾਂ। ਅਗਲੀ ਜਿਹੜੀ ਮੇਰੀ ਵੀਡੀਓ ਆਏਗੀ ਉਹ ਮੈਂ ਸੀਡਸ ਦੇ ਉੱਤੇ ਹੀ ਲੈ ਕੇ ਆਉਂਗਾ, ਜਿਹਦੇ ਵਿੱਚ ਇਕੱਲੇ ਸੀਡਸ ਹੋਣਗੇ। ਆ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਵਾਂ, ਆਹ ਦੇਖੋ ਕੱਢ ਕੇ ਇਹਦੇ ਵਿੱਚ ਆਹ ਗ੍ਰੀਨ ਕਲਰ ਦੇ ਇਦਾਂ ਦੇ ਹੁੰਦੇ ਨੇ ਬੀਨਸ, ਠੀਕ ਹੈ ਜੀ। ਇਹ ਪੰਪਕਿਨ ਸੀਡਸ ਕਹਿੰਦੇ ਇਹਨਾਂ ਨੂੰ। ਇਹਨਾਂ ਦਾ ਬਹੁਤ ਹੀ ਜ਼ਿਆਦਾ ਬੈਨੀਫਿਟ ਆ ਇਹਦੇ ਵਿੱਚ, ਕੈਲਸ਼ੀਅਮ ਹੋ ਗਿਆ ਹਨਾ, ਇਹਦੇ ਅੰਦਰ ਹੁੰਦਾ ਵਾ ਬਹੁਤ, ਮੈਗਨੀਸ਼ੀਅਮ ਬਹੁਤ ਇਹਦੇ ਵਿੱਚ ਹੁੰਦਾ ਵਾ, ਕਾਫੀ ਕੁਝ ਹੁੰਦਾ। ਉਸ ਤੋਂ ਬਾਅਦ ਆ ਗਿਆ ਪੀਨਟ ਬਟਰ ਹੋ ਗਿਆ। ਤੁਸੀਂ ਆਹ ਪੀਨਟ ਬਟਰ ਆ ਤੁਸੀਂ ਯੂਜ਼ ਕਰ ਸਕਦੇ ਹੋ, ਕਿਸੇ ਵੀ ਕੰਪਨੀ ਦਾ ਤੁਸੀਂ ਯੂਜ਼ ਕਰ ਸਕਦੇ ਹੋ ਹਨਾ। ਪੀਨਟ ਬਟਰ ਵਧੀਆ ਹੁੰਦਾ ਵਾ ਆਪਣੀ ਬੋਡੀ ਦੇ ਲਈ। ਜੇ ਤੁਸੀਂ ਪੀਨਟ ਬਟਰ ਨਹੀਂ ਵਰਤ ਸਕਦੇ ਤਾਂ ਜਿਹੜੇ ਮੂੰਗਫਲੀ ਦੇ ਦਾਣੇ ਹੁੰਦੇ ਆ ਨਾ, ਤੁਸੀਂ ਡੇਲੀ ਰੂਟੀਨ ਦੇ ਵਿੱਚ ਆਪਣੇ ਤੁਸੀਂ ਉਹ ਖਾਣੇ ਹੀ ਖਾਣੇ ਆ। ਹੁਣ ਉਸ ਤੋਂ ਬਾਅਦ ਗੱਲ ਕਰਦੇ ਆ ਆਪਾਂ ਅਖਰੋਟ। ਆਹ ਤੁਸੀਂ ਅਖਰੋਟ ਆ ਜਿਹੜੇ ਤੁਸੀਂ ਖਾ ਸਕਦੇ ਹੋ ਇੱਦਾਂ ਦੇ ਹਨਾ, ਵਧੀਆ ਅਖਰੋਟ ਆ। ਤੁਸੀਂ ਦਿਨ ਦੇ ਵਿੱਚ ਮਤਲਬ ਕਿੰਨੇ ਖਾਣੇ ਆ, ਕਿੱਦਾਂ ਖਾਣੇ ਆ, ਉਹ ਸਾਰੀ ਜਾਣਕਾਰੀ ਤੁਹਾਨੂੰ ਮੈਂ ਅੱਗੇ ਵੀਡੀਓ ਦੇ ਵਿੱਚ ਦੱਸਾਂਗਾ, ਤੁਸੀਂ ਦੇਖਦੇ ਰਹਿਣਾ, ਠੀਕ ਹੈ ਜੀ। ਅਖਰੋਟ ਹੋ ਗਏ, ਅਖਰੋਟ ਸਾਡੇ ਲਈ ਬਹੁਤ ਵਧੀਆ ਵਾ। ਆਹ ਪਿਸਤਾ ਵਾ, ਠੀਕ ਹੈ ਜੀ, ਪਿਸਤੇ ਨੂੰ ਤੁਸੀਂ ਖਾ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਕਾਜੂ, ਕਾਜੂ ਤੋਂ ਬਾਅਦ ਆ ਗਿਆ ਜਿਹੜਾ ਸੌਂਕੀ ਆ ਜਿਹੜੀ ਹੈ ਨਾ, ਇਹ ਸੌਂਕੀ ਵੀ ਕਹਿ ਦਿੰਦੇ ਆ ਇਹਨੂੰ, ਤੇ ਇਹ ਬਹੁਤ ਵਧੀਆ ਸਾਡੇ ਲਈ, ਸਰੀਰ ਦੇ ਲਈ ਬਹੁਤ ਜ਼ਿਆਦਾ ਵਧੀਆ ਵਾ। ਇਹ ਵੀ ਚੀਜ਼ ਮਿੱਠੀ ਹੁੰਦੀ ਹੈ। ਜੇ ਤੁਹਾਡਾ ਮਿੱਠਾ ਖਾਣ ਨੂੰ ਜੀ ਕਰਦਾ ਨਾ, ਤਾਂ ਤੁਸੀਂ ਕੀ ਕਰਦੇ ਹੋ, ਤੁਸੀਂ ਚੀਨੀ ਖਾ ਲੈਂਦੇ ਹੋ, ਗੁੜ ਖਾ ਲੈਂਦੇ ਹੋ, ਸ਼ੱਕਰ ਖਾ ਲੈਂਦੇ ਹੋ। ਜੇ ਤੁਹਾਡਾ ਮਿੱਠਾ ਖਾਣ ਨੂੰ ਜੀ ਕਰਦਾ, ਜਾਂ ਤਾਂ ਤੁਸੀਂ ਦੇਖੋ ਆਹ ਸੌਂਕੀ ਹੈ ਜਿਹੜੀ ਹੈ ਨਾ, ਸੌਂਕੀ ਹੈ ਜਿਹੜੀ, ਇਹ ਤੁਸੀਂ ਇਹ ਖਾ ਸਕਦੇ ਹੋ, ਜਾਂ ਫਿਰ ਤੁਸੀਂ ਆਹ ਜਿਹੜੇ ਮੈਂ ਤੁਹਾਨੂੰ ਆਹ ਦੱਸੇ ਸੀਗੇ ਜਿਹੜੇ ਹੈ ਨਾ, ਆਹ ਜਿਹੜੇ ਆਪਣੇ ਖਜੂਰ ਨੇ, ਖਜੂਰ ਤੁਸੀਂ ਖਾ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਏ ਮਗਜ। ਮਗਜ ਯਾਰ ਸਾਡੇ ਲਈ ਬਹੁਤ ਵਧੀਆ ਨੇ ਮਗਜ। ਇੱਕ ਤਾਂ ਇਹ ਸਾਰਾ weight ਘਟਾਉਣ ਦੇ ਵਿੱਚ ਹੈਲਪ ਕਰਦੇ ਨੇ, ਤੇ ਇਹਦੇ ਅੰਦਰ ਮਤਲਬ ਵੀ ਜਿਹੜਾ ਤੇਲ ਹੁੰਦਾ ਉਹ ਸਾਡੀ ਬੋਡੀ ਦੇ ਲਈ ਬਹੁਤ ਵਧੀਆ ਵਾ। ਜਿਹੜੇ ਮੇਰੇ ਭੈਣ ਭਰਾਵਾਂ ਦੇ ਗੋਡੇ ਮੋਢੇ ਜਿੰਨੇ ਵੀ ਜੁਆਇੰਟ ਦੁਖਦੇ ਆ ਨਾ, ਉਹ ਇਹ ਚੀਜ਼ਾਂ ਦਾ ਸੇਵਨ ਕਰਨਾ ਸ਼ੁਰੂ ਕਰ ਦਿਓ, ਤੁਸੀਂ ਦੇਖੋ ਤੁਹਾਡੀ ਬੋਡੀ ਦੇ ਵਿੱਚ ਕਿੰਨਾ ਫਰਕ ਪਏਗਾ। ਉਸ ਤੋਂ ਬਾਅਦ ਜਿਹੜੀ ਸੌਂਗੀ ਆ, ਇੱਕ ਬਲੈਕ ਕਲਰ ਦੀ ਸੌਂਗੀ ਆ ਨਾ, ਇਹ ਜਿਹੜੀ ਸੌਂਗੀ ਦੋ ਤਿੰਨ ਕਲਰ ਦੇ ਵਿੱਚ ਆਉਂਦੀ ਆ ਹਨਾ, ਇੱਕ ਰੈੱਡ ਕਲਰ ਦੇ ਵੀ ਹੁੰਦੇ ਆ, ਬਲੈਕ ਹੋ ਗਏ, ਰੈੱਡ ਹੋ ਗਏ, ਇੱਕ ਬਰਾਊਨ ਜਿਹੀ ਹੋ ਗਈ, ਇਹ ਅਲੱਗ-ਅਲੱਗ ਕਲਰ ਦੇ ਵਿੱਚ ਆਉਂਦੀ ਹੈ, ਸਾਡੇ ਲਈ ਵਧੀਆ ਵਾ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਬਦਾਮ। ਆਹ ਦੇਖੋ ਬਦਾਮ ਹੋ ਗਏ ਹਨ, ਠੀਕ ਹੈ ਜੀ। ਇਹ ਤੁਸੀਂ ਬਦਾਮ ਵੀ ਤੁਸੀਂ ਖਾ ਸਕਦੇ ਹੋ। ਆਹ ਜਿਹੜੀ ਚੀਜ਼ਾਂ ਤੁਸੀਂ ਸਾਰੀਆਂ ਦੇਖਦੇ ਪਏ ਹੋ ਨਾ, ਇਹ ਮੈਂ ਡੇਲੀ ਆਪਣੀ ਮਤਲਬ ਵੀ ਪੂਰੀ ਰੂਟੀਨ ਦੇ ਵਿੱਚ ਮੈਂ ਯੂਜ਼ ਕਰਦਾ ਹੀ ਕਰਦਾ। ਆਹ ਸਾਰੀ ਚੀਜ਼ਾਂ ਨੂੰ ਮੈਂ ਮਿਕਸ ਕਰ ਲੈਂਦਾ ਵਾਂ, ਸਾਰੀ ਚੀਜ਼ਾਂ ਨੂੰ ਮਿਕਸ ਕਰਕੇ ਮੈਂ ਖਾਂਦੇ ਆ। ਜਿਵੇਂ ਤੁਸੀਂ ਮੇਰੀ ਪਹਿਲੀ ਵੀਡੀਓ ਵੀ ਦੇਖੀ ਹੋਣੀ, ਉਹਦੇ ਵਿੱਚ ਮਤਲਬ ਮੈਂ ਜਿਵੇਂ ਬਨਾਨਾ ਸ਼ੇਕ ਬਣਾਏ ਸੀ ਨਾ, ਬਨਾਨਾ ਸ਼ੇਕ ਦੇ ਵਿੱਚ ਮੈਂ ਓਟਸ ਪਾਏ ਸੀਗੇ, ਪੰਪਕਿਨ ਸੀਡਸ ਪਾਏ ਸੀਗੇ, ਬਦਾਮ ਪਾਏ ਸੀ, ਕਾਜੂ ਪਾਏ ਸੀ, ਦਾਖਾਂ ਪਾਈਆਂ ਸੀ ਹਨਾ, ਤੇ ਆਹ ਵੀ ਪਾਏ ਸੀ, ਖਜੂਰ ਵੀ ਪਾਏ ਸੀ, ਪੀਨਟ ਬਟਰ ਵੀ ਮੈਂ ਪਾਇਆ ਸੀਗਾ। ਇਸ ਤਰ੍ਹਾਂ ਮੈਂ ਹਰ ਇੱਕ ਚੀਜ਼ ਨੂੰ ਮਤਲਬ ਵੀ ਖਾਂਦਾ ਰਹਿੰਦਾ ਵਾਂ ਲੈ ਕੇ ਹਨਾ। ਸੋ ਹੋਰ ਵੀ ਤਰ੍ਹਾਂ ਦੇ ਬਹੁਤ ਕਾਫੀ ਸੀਡਸ ਹੈਗੇ ਨੇ, ਉਹ ਵੀ ਮੈਂ ਤੁਹਾਡੇ ਨਾਲ ਨਾ ਅਗਲੀ ਵੀਡੀਓ ਬਣਾ ਕੇ ਲੈ ਕੇ ਆਵਾਂਗਾ। ਸੀਡਸ ਜਿਹੜੇ ਹੈਗੇ ਨੇ ਉਹ ਮੈਂ ਕਿਹੜੇ ਕਿਹੜੇ ਸੀਡਸ ਮੈਂ ਖੁਦ ਯੂਜ਼ ਕਰਦਾ, ਵੀ ਤੁਸੀਂ ਵੀ ਉਹਨਾਂ ਨੂੰ ਯੂਜ਼ ਕਰਨਾ ਚਾਹੀਦਾ ਵਾ। ਇਹਨਾਂ ਚੀਜ਼ਾਂ ਦਾ ਯਾਰ ਬਹੁਤ ਜ਼ਿਆਦਾ ਬੈਨੀਫਿਟ ਆ। ਜਿਹੜਾ ਤੁਸੀਂ ਬਾਹਰ ਗੰਦ ਮੰਦ ਖਾਂਦੇ ਹੋ ਨਾ, ਉਹਨੂੰ ਅਵੋਇਡ ਕਰੋ। ਜੇ ਤੁਸੀਂ ਵਧੀਆ ਜ਼ਿੰਦਗੀ ਜਿਉਣਾ ਚਾਹੁੰਦੇ ਹੋ, ਸਰੀਰ ਤਕੜਾ ਕਰਨਾ ਚਾਹੁੰਦੇ ਹੋ, ਤਾਂ ਆਹ ਚੀਜ਼ਾਂ ਖਾਣੀਆਂ ਸ਼ੁਰੂ ਕਰ ਦਿਓ। ਦੇਖੋ, ਫਰਕ ਪੈਸੇ ਦਾ ਨਹੀਂ ਜ਼ਿਆਦਾ ਪੈਂਦਾ ਹੈਗਾ, ਪੈਸੇ ਦਾ ਫਰਕ ਥੋੜ੍ਹਾ ਜਿਹਾ ਹੀ ਪੈਂਦਾ ਵਾ। ਜੇ ਮੰਨ ਕੇ ਚੱਲੋ ਤੁਸੀਂ ਕੁਰਕੁਰੇ, ਲੇਜ਼, ਬਰਗਰ ਹੋ ਗਿਆ, ਪੀਜ਼ਾ ਹੋ ਗਿਆ, ਜਾਂ ਕੋਈ ਵੀ ਚੀਜ਼ਾਂ ਤੁਸੀਂ ਖਾਂਦੇ ਹੋ ਨਾ, ਤਾਂ ਮੰਨ ਕੇ ਚੱਲੋ ਯਾਰ ਤੁਸੀਂ ਉਹਦੇ ਤੇ ਇੱਕ ਮਹੀਨੇ ਦੇ 5000 ਰੁਪਇਆ ਲਾ ਦਿੰਦੇ ਹੋ, ਇਹ ਤੋਂ ਘੱਟ ਤੁਸੀਂ ਲਾਉਂਦੇ ਨਹੀਂ ਹੋਵੋਗੇ। ਤੇ 5000 ਰੁਪਏ ਦਾ ਤਾਂ ਸਾਰਾ ਸਮਾਨ ਹੀ ਆ ਜਾਣਾ ਵਾ, ਇਹ 5000 ਦਾ ਸਾਰਾ ਸਮਾਨ ਹੀ ਆ ਜਾਣਾ ਤੁਹਾਡੇ ਕੋਲ। ਤੇ ਤੁਸੀਂ ਸਰੀਰ ਦੇ ਵਿੱਚ ਜਾਨ ਦੇਖੋ ਤੇ ਕਿੰਨੀ ਹੋਏਗੀ, ਤੁਹਾਡੇ ਦਿਮਾਗ ਦੀ ਮੈਮਰੀ ਕਿੰਨੀ ਵਧੇਗੀ ਤੇ ਤੁਸੀਂ ਆਪਣੇ ਆਪ ਨੂੰ ਫਿੱਟ ਮਹਿਸੂਸ ਕਰੋਗੇ। ਤੇ ਜਿਹੜੀ ਸਭ ਤੋਂ ਵੱਡੀ ਚੀਜ਼ ਆ, ਤੁਹਾਨੂੰ ਕੋਈ ਵੀ ਬਿਮਾਰੀ, ਕਿਸੇ ਵੀ ਤਰ੍ਹਾਂ ਦੀ ਬਿਮਾਰੀ ਤੁਹਾਨੂੰ ਨਹੀਂ ਲੱਗੂਗੀ। ਕਿਉਂਕਿ ਜਦੋਂ ਬੰਦਾ ਬਿਮਾਰ ਹੋ ਜਾਂਦਾ ਨਾ, ਹਸਪੀਟਲ ਦੇ ਵਿੱਚ ਜਾਂਦਾ, ਤਾਂ ਲੱਖ 1.5 ਲੱਖ ਰੁਪਏ ਤਾਂ ਡਾਕਟਰ ਨੋਰਮਲੀ ਤੁਹਾਡੇ ਤੋਂ ਲੈ ਲੈਂਦੇ ਆ। ਸੋ ਇਸ ਕਰਕੇ ਇਹ ਚੀਜ਼ਾਂ ਨੂੰ ਖਾਣਾ ਤੁਸੀਂ ਯੂਜ਼ ਕਰੋ, ਆਪਣੀ ਡੇਲੀ ਦੀ ਰੂਟੀਨ ਦੇ ਵਿੱਚ ਇਹਨੂੰ ਲਿਆਓ। ਸੋ ਇਹਨੂੰ ਖਾਣਾ ਕਿਵੇਂ ਆ? ਇਹ ਨਹੀਂ ਹੈਗਾ ਮਤਲਬ ਵੀ ਤੁਸੀਂ ਇੱਕ ਥਾਲੀ ਭਰ ਲਈ, ਇੱਕ ਦਿਨ ਦੇ ਵਿੱਚ ਹੀ ਕੰਮ ਖਤਮ ਕਰਤਾ ਹਨਾ, ਇਹ ਕੰਮ ਨਹੀਂ ਤੁਸੀਂ ਕਰਨਾ ਹੈਗਾ। ਇਹਨੂੰ ਖਾਣਾ ਕਿਵੇਂ ਆ? ਜਿਵੇਂ ਮੰਨ ਕੇ ਚੱਲੋ ਜਦੋਂ ਵੀ ਤੁਹਾਡਾ ਮਿੱਠਾ ਖਾਣ ਨੂੰ ਜੀ ਕਰੇ ਤਾਂ ਤੁਸੀਂ ਇੱਕ ਅੱਧਾ ਖਜੂਰ ਤੁਸੀਂ ਚੱਕ ਕੇ ਖਾ ਸਕਦੇ ਹੋ, ਠੀਕ ਹੈ ਜੀ, ਜਾਂ ਫਿਰ ਥੋੜ੍ਹੀ ਜਿਹੀ ਸੌਂਗੀ ਖਾ ਸਕਦੇ ਹੋ। ਬਾਕੀ ਜਿਹੜੇ ਬਦਾਮ, ਕਾਜੂ, ਦਾਖਾਂ, ਅਖਰੋਟ, ਇਹ ਸਾਰੀ ਚੀਜ਼ਾਂ ਤੇ ਤੁਸੀਂ ਕੀ ਕਰਨਾ ਕਿ ਪੰਜ ਪੰਜ ਗਿਰੀਆਂ ਚੱਕ ਲੈਣੀਆਂ, ਪੰਜ ਗਿਰੀਆਂ ਅਖਰੋਟ ਦੀਆਂ, ਪੰਜ ਕਾਜੂ ਦੀਆਂ, ਪੰਜ ਦਾਖਾਂ ਬਦਾਮ ਦੀਆਂ, ਪੰਜ ਗਿਰੀਆਂ ਤੁਸੀਂ ਪਿਸਤੇ ਦੀਆਂ ਹਨਾ। ਇਹ ਸਾਰੀ ਚੀਜ਼ਾਂ ਨੂੰ ਚੱਕ ਕੇ ਇੱਕ ਕੌਲੀ ਵਿੱਚ ਪਾ ਲੈਣੀ ਪੰਜ ਪੰਜ ਕਰਕੇ, ਇਹ 40, 50, 60 ਗ੍ਰਾਮ ਤੱਕ ਹੋ ਜਾਏਗਾ। ਤੇ ਤੁਸੀਂ ਇਹਨੂੰ ਡੇਲੀ ਖਾਣਾ ਵਾ, 5-6 ਗਿਰੀਆਂ ਤੋਂ ਵੱਧ ਨਹੀਂ ਖਾਣਾ ਹੈਗਾ। ਜੇ ਤੁਸੀਂ ਜ਼ਿਆਦਾ ਖਾਓਗੇ ਨੁਕਸਾਨ ਵੀ ਹੈ, ਜੇ ਮਤਲਬ ਵੀ ਤੁਸੀਂ ਜਮੀ ਘੱਟ ਖਾਓਗੇ ਫਿਰ ਵੀ ਉਹਦਾ ਨੁਕਸਾਨ ਆ। ਸੋ ਇਸ ਕਰਕੇ ਇਹ ਪੰਜ ਪੰਜ ਗਿਰੀਆਂ ਲੈ ਕੇ ਤੁਸੀਂ ਖਾਣੀਆਂ ਨੇ। ਸੋ ਹੁਣ ਗੱਲ ਕਰਦੇ ਹਾਂ ਵੀ ਜਿਵੇਂ ਹੁਣ ਮੈਂ ਇਹ ਸਾਰੇ ਬਦਾਮ, ਕਾਜੂ, ਦਾਖਾਂ ਨੇ ਨਾ ਸਾਰੇ, ਇਹ ਮੈਂ ਖੁਦ ਮਤਲਬ ਵੀ ਜੰਮੂ ਤੋਂ ਮੰਗਵਾਉਂਦਾ ਵਾਂ। ਅਗਰ ਤੁਹਾਡੇ ਵਿੱਚ ਕੋਈ ਮੇਰਾ ਭੈਣ ਭਰਾ ਮਤਲਬ ਵੀ ਬਦਾਮ, ਕਾਜੂ, ਦਾਖਾਂ, ਅਖਰੋਟ ਰੀਜਨਲ ਚੀਜ਼ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਨਾ ਤੁਸੀਂ ਮੈਨੂੰ ਮੈਸੇਜ ਕਰ ਦਿਓ, ਮੈਂ ਤੁਹਾਨੂੰ ਇਹ ਮੰਗਾ ਕੇ ਦੇ ਦਾਂਗਾ। ਬਦਾਮ, ਕਾਜੂ, ਦਾਖਾਂ, ਅਖਰੋਟ, ਜਿੰਨੇ ਵੀ ਸੀਡਸ ਨੇ, ਜਿਵੇਂ ਪੰਪਕਿਨ ਸੀਡਸ ਹੋ ਗਏ ਹਨਾ, ਚੀਆ ਸੀਡਸ ਹੋ ਗਏ ਹਨਾ, ਗ੍ਰੀਨ ਸੀਡਸ ਹੋ ਗਏ, ਅਲੱਗ-ਅਲੱਗ ਸੀਡਸ ਹੁੰਦੇ ਨੇ, ਜੇ ਉਹ ਵੀ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਮੰਗਾ ਕੇ ਦੇ ਦਾਂਗਾ ਸਿੱਧੇ ਤੇ ਤੁਹਾਡੇ ਮਤਲਬ ਵੀ ਤੁਸੀਂ ਐਡਰੈਸ ਜੋ ਦੋਗੇ ਉਹ ਐਡਰੈਸ ਤੇ ਆ ਜਾਏਗਾ। ਤੇ ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ, ਬਿਲਕੁਲ ਜੈਨੂਇਨ ਪ੍ਰਾਈਸ ਹੋਏਗਾ। ਜੇ ਤੁਸੀਂ ਬਾਹਰੋਂ ਕਿਤੇ ਲਓਗੇ ਨਾ, ਤੁਹਾਨੂੰ 12, 13, 1400 ਤੋਂ ਘੱਟ ਕੋਈ ਬਦਾਮ ਨਹੀਂ ਦੇਗਾ। ਤੇ ਇਹ ਜਿਹੜੇ ਮੈਂ ਤੁਹਾਨੂੰ ਬਦਾਮ ਦਵਾਂਗਾ, ਇੱਕ ਤਾਂ ਰੀਜਨਲ ਹੋਣਗੇ, ਵਧੀਆ ਹੋਣਗੇ ਤੇ ਬਿਲਕੁਲ ਜੈਨੂਇਨ ਪ੍ਰਾਈਸ ਦੇ ਉੱਤੇ ਹੋਣਗੇ, ਬਹੁਤ ਘੱਟ ਪ੍ਰਾਈਸ ਤੇ ਹੋਣਗੇ। ਜੇ ਬਾਜ਼ਾਰ ਦੇ ਵਿੱਚ ਤੁਸੀਂ 1200-1300 ਰੁਪਏ ਦੇ ਬਦਾਮ ਲੈ ਰਹੇ ਹੋ ਨਾ, ਤਾਂ ਇਹ ਬਦਾਮ ਤੁਹਾਡੇ ਤੋਂ 200-300 ਰੁਪਏ ਸਸਤੇ ਹੀ ਹੋਣਗੇ। ਸੋ ਅਗਰ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਨਾ, ਰੀਜਨਲ ਚੀਜ਼ ਮੰਗਵਾਉਣਾ ਚਾਹੁੰਦੇ ਹੋ, ਤਾਂ ਜਿੱਥੋਂ ਮੈਂ ਖੁਦ ਆਪ ਮੰਗਾ ਕੇ ਇਹ ਚੀਜ਼ਾਂ ਖਾਂਦਾ ਵਾਂ, ਤਾਂ ਮੈਂ ਤੁਹਾਨੂੰ ਵੀ ਮੰਗਾ ਕੇ ਦੇ ਦਾਂਗਾ, ਤਾਂ ਜੋ ਤੁਹਾਡਾ ਵੀ ਬੈਨੀਫਿਟ ਹੋ ਜਾਏਗਾ। ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਨੂੰ ਮੈਸੇਜ ਕਰ ਦਿਓ ਜੀ। ਸੋ ਆਪਣੀ ਜ਼ਿੰਦਗੀ ਦੇ ਵਿੱਚ, ਆਪਣੀ ਲਾਈਫ ਦੇ ਵਿੱਚ ਇਹ ਚੀਜ਼ਾਂ ਖਾਣੀਆਂ ਸ਼ੁਰੂ ਕਰੋ ਤੇ ਆਪਣੇ ਬੱਚਿਆਂ ਨੂੰ ਵੀ ਖਵਾਉਣੀਆਂ ਸ਼ੁਰੂ ਕਰੋ, ਤੇ ਤੁਸੀਂ ਖੁਦ ਦੇਖਿਓ ਤੁਹਾਡਾ ਜਿਹੜਾ ਸਰੀਰ ਆ ਨਾ, ਕਿੰਨੀ ਛੇਤੀ ਗਰੋ ਕਰੇਗਾ ਤੇ ਤੁਹਾਡੇ ਜਿੰਨੇ ਵੀ ਮਤਲਬ ਵੀ ਤੁਹਾਨੂੰ ਬਿਮਾਰੀਆਂ ਵਗੈਰਾ ਲੱਗੀਆਂ ਨੇ ਜਾਂ ਹਨਾ, ਠੀਕ ਹੋ ਜਾਣਗੀਆਂ ਤੇ ਤੁਹਾਡੀ ਉਮਰ ਵੀ ਵਧੇਗੀ, ਬੁਢਾਪੇ ਤੋਂ ਵੀ ਤੁਸੀਂ ਬਚੋਗੇ ਤੇ ਤੁਸੀਂ ਆਪਣੇ ਆਪ ਨੂੰ ਫਿੱਟ ਮਹਿਸੂਸ ਕਰੋਗੇ। ਤੁਹਾਡਾ ਜਿਹੜਾ ਬੋਡੀ weight ਆ ਉਹ ਵੀ ਨਹੀਂ ਵਧੇਗਾ, ਤੁਹਾਡਾ ਬੋਡੀ weight ਅੱਗੇ ਨਾਲੋਂ ਘਟੇਗਾ ਹੀ ਘਟੇਗਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਆਪਾਂ ਅਗਲੀ ਨੂੰ ਵੀਡੀਓ ਲੈ ਕੇ ਆਵਾਂਗੇ ਵੀ ਜਿਹੜੇ ਸੀਡਸ ਨੇ, ਇਕੱਲੇ ਸੀਡਸ ਨੇ ਹਨਾ, ਸਾਨੂੰ ਕਿਹੜੇ ਕਿਹੜੇ ਸੀਡਸ ਸਾਨੂੰ ਖਾਣੇ ਚਾਹੀਦੇ ਆ ਜੀ। ਫਿਰ ਉਸ ਤੋਂ ਬਾਅਦ ਆਪਾਂ ਲੈ ਕੇ ਆਵਾਂਗੇ ਜਿਹੜੇ ਫਰੂਟ ਆ ਹਨਾ, ਫਰੂਟਾਂ ਦੇ ਉੱਤੇ ਆਪਾਂ ਲੈ ਕੇ ਆਵਾਂਗੇ ਵੀ ਸਾਨੂੰ ਫਰੂਟ ਕਿਹੜੇ ਖਾਣੇ ਚਾਹੀਦੇ ਆ। ਫਿਰ ਆਪਾਂ ਲੈ ਕੇ ਆਵਾਂਗੇ ਜਿਹੜੇ ਗ੍ਰੀਨ ਵੈਜੀਟੇਬਲ ਨੇ, ਸਾਨੂੰ ਕਿਹੜੇ ਕਿਹੜੇ ਗ੍ਰੀਨ ਵੈਜੀਟੇਬਲ ਸਾਨੂੰ ਆਪਣੀ ਲਾਈਫ ਦੇ ਵਿੱਚ ਸਾਨੂੰ ਆਪਣੇ ਐਡ ਕਰਨੇ ਚਾਹੀਦੇ ਆ ਜੀ। ਸੋ ਦੋਸਤੋ, ਅਗਰ ਤੁਸੀਂ ਚਾਹੁੰਦੇ ਹੋ ਵੀ ਮੈਂ ਕਿਸੇ ਵੀ ਹੋਰ ਟੌਪਿਕ ਦੇ ਉੱਤੇ ਮੈਂ ਵੀਡੀਓ ਬਣਾਵਾਂ, ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਦਿਓ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਮੈਂ ਇਸ ਟੌਪਿਕ ਦੇ ਉੱਤੇ ਵੀਡੀਓ ਬਣਾ ਕੇ ਤੁਹਾਡੇ ਲਈ ਲੈ ਕੇ ਆਵਾਂ। ਸੋ ਦੋਸਤੋ, ਮਿਲਦੇ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।